ਇਹ- ਇਹ ਜਿੰਨੇ ਵੀ ਉਹ ਲਾਲਚ ਪਿੱਛੇ ਜਾਂਦੇ, ਜੇ ਜੇ ਉਹ ਲਾਲਚ ਪਿੱਛੇ ਜਾਂਦੇ, ਜੇ ਬਾਬਾ ਜੀਵਨ ਸੋ ਜਾਂਦਾ ਜਾਂ ਛੋਟੇ ਸਾਹਿਬਜ਼ਾਦੇ ਜਾਂਦੇ, ਤੇ ਹੁਣ ਨੂੰ ਤੇ ਸਾਰੇ ਜਨੇਊ ਪਾ ਲੈਣੇ।
ਹਾਂ, ਲਾਲਚ ਪਿੱਛੇ। ਉਹ ਬਾਬਾ ਹੀ ਮੇਰੇ ਹੱਥ ਹੋਣਾ ਕੋਈ ਨਹੀਂ। ਬਾਬਾ ਦੀ ਗੱਲ ਸੁਣੋ।
ਬਾਬਾ ਜੀ, ਹਰ ਇੱਕ ਪੰਜਾਬ ਦਾ ਇੱਕ
ਯਿਸੂ ਮਸੀਹ ਕਿੱਦਾਂ ਦਾ ਹੈ? ਯਿਸੂ ਮਸੀਹ ਕਿੱਦਾਂ ਦਾ ਹੈ, ਇਹ ਦੱਸੋ।
ਯਾਰ, ਕੇਸ ਰੱਖੇ ਨਾ ਜਸਮੀ ਕੇਸ ਰੱਖੇ, ਕੇਸ ਰੱਖੇ ਜਸਮੀ ਮਸੀਹ ਨੇ।
ਯਿਸੂ ਮਸੀਹ ਦਾ, ਦੇਖੋ ਜੀ, ਸਰੂਪ ਜੋ ਤੁਸੀਂ ਕਹਿ
ਦੱਸੋ ਕਿੱਦਾਂ ਦਾ ਹੈ ਯਿਸੂ ਮਸੀਹ ਦੀ ਕਦਰ
ਜਸਮੀ ਮਸੀਹ
ਰਹੇ ਆ।
ਕਰਦੇ ਆ,
ਨੇ ਕੇਸ ਹੀ ਕਿ
ਤਿਆਰ ਬਰ ਤਿਆਰ ਹੈ ਯਿਸੂ
ਵਧੀਆ ਇਨਸਾਨ ਸੀ, ਪਰ ਤੁਸੀਂ
ਅੱਜ ਦੇਖੋ
ਮਸੀਹ।
ਕਿੱਦਾਂ ਦੇ ਸੀ? ਯਿਸੂ ਮਸੀਹ ਵਰਗੇ ਹੈਗੇ ਜੇ?
ਬਾਬਾ ਜੀ, ਯਿਸੂ ਮਸੀਹ ਦੇ ਕੇਸ ਦੀ ਗੱਲ ਕਰ ਰਹੇ ਹਾਂ।
ਹਾਂ,
ਅੱਜ ਦੋ ਹਜ਼ਾਰ ਛੱਬੀ ਅਹ, ਆਪਣਾ
ਚੌਵੀ ਚੌਵੀ ਆ, ਚੌਵੀ
ਚੌਵੀ।
ਚੌਵੀ ਚੱਲ ਰਿਹਾ, ਠੀਕ ਹੈ ਜੀ, ਚੌਵੀ ਚੱਲ ਰਿਹਾ ਔਰ ਅੱਜ ਦੇ ਕਲਚਰ ਤੇ ਉਸ ਦੇ ਕਲਚਰ ਦੇ ਵਿੱਚ ਜ਼ਮੀਨ।
ਚੱਲ, ਹਾਂ, ਚੌਵੀ ਚੱਲ, ਚੌਵੀ ਚੱਲ ਰਿਹਾ, ਚੌਵੀ ਚੱਲ ਰਿਹਾ।
ਇਹਨਾਂ ਦੀ ਚਰਚ ਦੇ ਵਿੱਚ ਕੁਝ ਨਿਹੰਗ, ਜੋ ਖੋਤੀ ਨਿਹੰਗ ਹੈਗੇ ਸੀ, ਉਹ ਆਏ ਇੱਥੇ, ਆ ਕੇ ਉਹਨਾਂ ਨੇ ਤੋੜ ਭੰਨ ਕਰਨੀ ਸਟਾਰਟ ਕਰਤੀ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਲਈ ਭੱਦੀਆਂ ਸ਼ਬਦਾਵਲੀਆਂ ਜਿਹੜੀਆਂ ਯੂਜ਼ ਕੀਤੀਆਂ ਔਰ ਇਹਨਾਂ ਨੂੰ ਧਮਕੀ ਦੇ ਕੇ ਗਏ ਵੀ ਤੁਸੀਂ ਇੱਥੇ ਚਰਚ ਨਹੀਂ ਲਗਾਉਣੀ, ਜੇ ਤੁਸੀਂ ਚਰਚ ਲਗਾਓਗੇ ਔਰ ਤੁਹਾਡਾ ਜਿਹੜਾ ਵਾ ਨੁਕਸਾਨ ਅਸੀਂ ਕਰਾਂਗੇ। ਸਾਡੇ ਲਈ ਸਾਰੇ ਧਰਮ ਸਤਿਕਾਰ ਦੇ ਯੋਗ ਨੇ, ਮਗਰ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਵੀ ਬੰਦਾ ਆ ਕੇ ਸਾਡੇ ਚਰਚਿਸ ਦੇ ਵਿੱਚ, ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਸਾਡੇ ਚਰਚ ਨੇ, ਉਹਨਾਂ ਦੇ ਵਿੱਚ ਆ ਕੇ ਤੋੜ ਭੰਨ ਕਰੇ।
ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਇੱਕ ਖਬਰ ਤਾਂ ਦੇਖੀ ਹੋਵੇਗੀ ਕਿ ਇੱਕ ਚਲਦੀ ਚਰਚ ਨੂੰ ਬੰਦ ਕਰਵਾਉਣ ਦੇ ਲਈ ਕੁਝ ਨਿਹੰਗ ਸਿੰਘ ਮੌਕੇ ਤੇ ਪਹੁੰਚ ਗਏ ਸੀ, ਜਿਨ੍ਹਾਂ ਦੇ ਵੱਲੋਂ ਚਰਚ ਦੇ ਵਿੱਚ ਆ ਕੇ ਪਹਿਲਾਂ ਤਾਂ ਚਲਦੀ ਮੀਟਿੰਗ ਨੂੰ ਬੰਦ ਕਰਵਾਇਆ ਤੇ ਛੋਟੇ ਬੱਚੇ ਤੇ ਬਜ਼ੁਰਗਾਂ ਅਤੇ ਔਰਤਾਂ ਦੀ ਕੁੱਟਮਾਰ ਵੀ ਕੀਤੀ ਸੀ ਤੇ ਗਾਲੀ ਗਲੋਚ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਗਲਤ ਸ਼ਬਦ ਵੀ ਨਿਹੰਗ ਸਿੰਘਾਂ ਦੇ ਵੱਲੋਂ ਵਰਤੇ ਗਏ ਤੇ ਕਿਹਾ ਗਿਆ ਕਿ ਅੱਜ ਤੋਂ ਬਾਅਦ ਇੱਥੇ ਚਰਚ ਨਹੀਂ ਲੱਗੇਗਾ। ਤੇ ਜਦੋਂ ਇਹ ਸਾਰਾ ਮਸਲਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਦੇ ਧਿਆਨ ਦੇ ਵਿੱਚ ਆਇਆ ਤਾਂ ਅੱਜ ਆਪਣੀ ਟੀਮ ਦੇ ਨਾਲ ਐਸਐਸਪੀ ਕਪੂਰਥਲਾ ਨੂੰ ਮਿਲਣ ਦੇ ਲਈ ਪਹੁੰਚੇ ਨੇ, ਜਿੱਥੇ ਉਹਨਾਂ ਨੇ ਐਸਐਸਪੀ ਦੇ ਨਾਲ ਮੁਲਾਕਾਤ ਵੀ ਕੀਤੀ ਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਆ। ਅੱਜ ਅਸੀਂ ਕਪੂਰਥਲਾ ਵਿਖੇ ਆਏ ਆ, ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਨਾਲ ਧੱਕਾ ਹੋਇਆ। ਸਾਡੇ ਪਾਸਟਰ ਚਰਨ ਵਾਲੀਆ ਜੀ, ਇਹਨਾਂ ਦੀ ਚਰਚ ਦੇ ਵਿੱਚ ਕੁਝ ਨਿਹੰਗ, ਜੋ ਖੋਤੀ ਨਿਹੰਗ ਹੈਗੇ ਸੀ, ਉਹ ਆਏ ਇੱਥੇ, ਆ ਕੇ ਉਹਨਾਂ ਨੇ ਤੋੜ ਭੰਨ ਕਰਨੀ ਸਟਾਰਟ ਕਰਤੀ ਔਰ ਜੋ ਉੱਥੇ ਬਜ਼ੁਰਗ ਸੀ, ਸਾਡੀਆਂ ਭੈਣਾਂ ਸੀ, ਸਾਡੇ ਬੱਚੇ ਸੀ, ਉਹਨਾਂ ਨੂੰ ਮਾਰਕੁੱਟ ਕਰਨੀ ਸ਼ੁਰੂ ਕਰਤੀ। ਉਹ ਉਹਨਾਂ ਦੇ ਨਾਲ ਬਹੁਤ ਗੰਦਾ ਸਲੂਕ ਕੀਤਾ ਔਰ ਪੂਰੇ ਮਸੀਹ ਭਾਈਚਾਰੇ ਦੇ ਲਈ ਭੱਦੀਆਂ ਸ਼ਬਦਾਵਲੀਆਂ ਯੂਜ਼ ਕੀਤੀਆਂ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਲਈ ਭੱਦੀਆਂ ਸ਼ਬਦਾਵਲੀਆਂ ਜਿਹੜੀਆਂ ਯੂਜ਼ ਕੀਤੀਆਂ ਔਰ ਇਹਨਾਂ ਨੂੰ ਧਮਕੀ ਦੇ ਕੇ ਗਏ ਵੀ ਤੁਸੀਂ ਇੱਥੇ ਚਰਚ ਨਹੀਂ ਲਗਾਉਣੀ, ਜੇ ਤੁਸੀਂ ਚਰਚ ਲਗਾਓਗੇ ਔਰ ਤੁਹਾਡਾ ਜਿਹੜਾ ਵਾ ਨੁਕਸਾਨ ਅਸੀਂ ਕਰਾਂਗੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਹ ਮਣੀਪੁਰ ਆ? ਜੇ ਮਣੀਪੁਰ ਦੇ ਵਿੱਚ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਉੱਥੇ ਭੈਣਾਂ ਦੇ ਨਾਲ ਉਹਨਾਂ ਨੂੰ ਨੰਗਾ ਕਰਕੇ ਭਜਾਇਆ ਗਿਆ, ਉੱਦਾਂ ਸਾਡੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਵਾ ਸਾਡੀਆਂ ਭੈਣਾਂ ਨੂੰ ਉੱਥੇ ਬਦਤਮੀਜ਼ੀ ਕੀਤੀ ਗਈ ਉਹਨਾਂ ਦੇ ਨਾਲ ਔਰ ਮਸੀਹ ਭਾਈਚਾਰੇ ਨੂੰ ਨੀਚਾ ਦਿਖਾਇਆ ਗਿਆ। ਔਰ ਅੱਜ ਅਸੀਂ ਇੱਥੇ ਪ੍ਰਸ਼ਾਸਨ ਕੋਲ ਆਏ ਆ, ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਐਸਪੀ ਸਾਹਿਬ ਨੇ ਸਾਨੂੰ ਮਿਲ ਕੇ ਭਰੋਸਾ ਦਿੱਤਾ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਬੰਦੇ ਤੇ ਕੀਤੀ ਜਾਵੇਗੀ।
ਇਹ ਕੀ
ਕਿੱਥੇ ਦੇ ਰਹਿਣ ਵਾਲੇ ਆ, ਪਤਾ ਲੱਗਾ ਜੀ ਕੁਛ?
ਜੀ, ਉਹਨਾਂ ਦਾ ਪਤਾ ਨਹੀਂ ਲੱਗਾ, ਮਗਰ ਇਹ ਆ ਵੀ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਉਹ ਲੋਕ ਹੈਗੇ ਸੀ। ਦੇਖੋ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਲਈ ਸਾਰੇ ਧਰਮ ਸਤਿਕਾਰ ਦੇ ਯੋਗ ਨੇ, ਮਗਰ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਵੀ ਬੰਦਾ ਆ ਕੇ ਸਾਡੇ ਚਰਚਿਸ ਦੇ ਵਿੱਚ, ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਸਾਡੇ church ਨੇ, ਉਹਨਾਂ ਦੇ ਵਿੱਚ ਆ ਕੇ ਤੋੜ ਭੰਨ ਕਰੇ ਔਰ ਬਦਸਲੂਕੀ ਕਰੇ। ਅੱਜ ਬੜੀ ਵੱਡੀ ਗਿਣਤੀ 'ਚ ਇੱਥੇ ਮਸੀਹ ਭਾਈਚਾਰਾ ਇਕੱਠਾ ਹੋਇਆ ਵਾ।
ਵਿਸ਼ਵਾਸ ਦਵਾਇਆ ਉਹਨਾਂ ਨੇ?
ਐਸਐਸਪੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਮ ਤੱਕ ਸਾਰੀ ਜਿਹੜੀ ਇਹ ਪੜਤਾਲ ਕਰਕੇ ਕਿਹੜੇ ਉਹ ਬੰਦੇ ਸੀ, ਉਹਨਾਂ ਨੂੰ ਵੀਡੀਓਸ ਅਸੀਂ ਦੇਤੀਆਂ ਵਾ, ਜਿਹੜੀ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਜਿਹੜੀਆਂ ਵਾ ਉਹਨਾਂ ਨੂੰ ਫੋਟੋਗ੍ਰਾਫਸ ਦੇਤੀਆਂ ਬੰਦਿਆਂ ਦੀਆਂ, ਵੀਡੀਓ ਵੀ ਦੇਤੀ ਆ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਜਿਹੜਾ ਉਹਨਾਂ ਦੇ ਪਰਚਾ ਜਿਹੜਾ ਦਰਜ ਕਰ ਦਿਆਂਗੇ।
ਮੇਰਾ ਨਾਮ ਪ੍ਰੋਫਿਟ ਚਰਨਪ੍ਰੀਤ ਵਾਲੀਆ ਜੀ।
ਅ, ਜੀ ਅ,
ਮੈਂ ਮੁੱਖ ਪ੍ਰਚਾਰਕ ਹਾਂ ਜੀ ਜੱਲੋਵਾਲ church ਦੇ ਵਿੱਚ। ਔਰ ਬੀਤੇ ਦਿਨਾਂ ਦੇ ਵਿੱਚ ਜਿੱਦਾਂ ਕਿ ਪ੍ਰਧਾਨ ਜੂਨਨ ਸਾਹਿਬ ਨੇ ਤੁਹਾਨੂੰ ਬਿਆਨ ਕਰਕੇ ਦੱਸ ਹੀ ਦਿੱਤਾ ਆ, ਗਿਆਰਾਂ ਤਰੀਕ ਦਿਨ ਐਤਵਾਰ ਦੇ ਦਿਨ ਅਸੀਂ ਸਤਸੰਗ ਲਗਾ ਰਹੇ ਸੀ ਔਰ ਚੱਲਦੀ ਮੀਟਿੰਗ ਦੇ ਵਿੱਚ ਕੁਝ ਅ, ਨਿਹੰਗ ਸਿੱਖ ਬਾਣੇ ਦੇ ਵਿੱਚ ਸਿੱਖ ਆਏ ਔਰ ਜਿਨ੍ਹਾਂ ਨੇ ਅ, ਖੁਦਾ ਦੇ ਵਚਨ ਦੀ ਬੇਅਦਬੀ ਕੀਤੀ ਆ ਔਰ ਭੱਦੀ ਸ਼ਬਦਾਵਲੀ ਨੂੰ ਯੂਜ਼ ਕੀਤਾ ਔਰ ਸਾਡੇ ਧਾਰਮਿਕ ਵਿਚਾਰਾਂ ਤੇ ਬਹੁਤ ਜ਼ਿਆਦਾ ਠੇਸ ਪਹੁੰਚੀ ਆ ਔਰ ਡਰਾਇਆ ਧਮਕਾਇਆ ਗਿਆ ਔਰ church ਬੰਦ ਕਰਨ ਨੂੰ ਉਹਨਾਂ ਨੇ ਸਾਨੂੰ ਕਿਹਾ ਗਿਆ ਜੀ।
ਤੇ ਅ, ਇਸ ਸਿਲਸਿਲੇ 'ਚ ਤੁਸੀਂ ਹੁਣ ਐਸਐਸਪੀ ਸਾਹਿਬ ਨੂੰ ਮਿਲੇ ਆ, ਕੀ ਕਿਹਾ ਉਹਨਾਂ ਨੇ?
ਐਸਐਸਪੀ ਸਾਹਿਬ ਨੇ ਸਾਨੂੰ ਅ, ਪੂਰਾ ਵਿਸ਼ਵਾਸ ਦਿਲਾਇਆ, ਕਹਿੰਦੇ ਜੀ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਔਰ ਜੋ ਵੀ ਇਹ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਆ ਜਾਂ ਜਿਨ੍ਹਾਂ ਨੇ ਵੀ ਇਹ ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਲੋਕ ਸੀਗੇ, ਉਹਨਾਂ ਦੇ ਉੱਤੇ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਔਰ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ, ਉਹਨਾਂ ਤੇ ਜੋ ਧਾਰਾਂ ਬਣਦੀਆਂ ਉਹਨਾਂ ਨੂੰ ਅਸੀਂ ਲਾਗੂ ਕਰਾਂਗੇ।
ਇਹ ਕਿੱਥੇ ਦੇ ਰਹਿਣ ਵਾਲੇ ਸੀਗੇ, ਕੁਝ ਪਤਾ ਲੱਗਾ, ਕਿੰਨੇ ਜਾਣੇ ਸੀਗੇ?
ਦੇਖੋ ਜੀ, ਉਹਨਾਂ ਬਾਰੇ ਸਾਨੂੰ ਹਜੇ ਤੱਕ ਕੁਝ ਵੀ ਪਤਾ ਨਹੀਂ ਹੈ ਵੀ ਉਹ ਕਿੱਥੇ ਦੇ ਰਹਿਣ ਵਾਲੇ ਆ, ਪਰ ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ, ਕਹਿੰਦੇ ਜਲਦ ਤੋਂ ਜਲਦ ਅਸੀਂ ਇੱਥੇ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜੀ।